ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਜੀਐਸਪੀ ਟੀਵੀ ਤੇ ਮੈਂ ਨਵਦੀਪ ਕੋਹਰ ਜੱਦਾ ਨਜ਼ਰ ਮਾਰਦੇ ਆ ਅੱਜ ਦੀਆਂ ਖਾਸ ਖਬਰਾਂ ਦੇ ਬੁਲੇਟਿਨ ਤੇ ਸੰਜੀਵ अरोड़ा ਨੇ ਵਿਧਾਇਕ ਦੇ ਵਜੋਂ ਚੁੱਕੀ ਸੋ ਲੁਧਿਆਣਾ ਪੱਛਮੀ ਤੋਂ ਆਪ ਵਿਧਾਇਕ ਸੰਜੀਵ अरोड़ा ਨੇ ਵਿਧਾਇਕ ਦੇ ਵਜੋਂ ਸੌ ਚੁੱਕ ਲਈਏ ਉਹਨਾਂ ਨੂੰ ਵਿਧਾਨ ਸਭਾ ਸਪੀਕਰ ਕੁਲਤਾ ਸਿੰਘ ਸੰਧਵਾ ਨੇ ਅਹੁਦੇ ਦੀ ਸੌ ਚੁਕਾਈ ਸੰਜੀਵ अरोड़ा ਨੇ ਅੱਜ ਚੰਡੀਗੜ੍ਹ ਸਥਿਤ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਮੌਜੂਦਗੀ ਦੇ ਵਿੱਚ ਇਹ ਸੌ ਚੁੱਕੀ ਨਸਾ ਤਸਕਰਾਂ ਤੋਂ 60 ਲੱਖ ਦੀ ਡਰੱਗ ਮਨੀ ਬਰਾਮਦ ਕੀਤੀ ਗਈ। ਪੰਜਾਬ ਵਿੱਚ ਜਿੱਥੇ ਪੁਲਿਸ ਦੇ ਵੱਲੋਂ ਨਜੁਦ ਨਸ਼ੇ ਵਿਰੋਧ ਮੁਹਿੰਮ ਜਾਰੀ ਹੈ ਉੱਥੇ ਬਰਨਾਲਾ ਪੁਲਿਸ ਨੇ ਇੱਕ ਨਸ਼ਾ ਤਸਕਰੀ ਦੇ ਕੇਸ ਦੇ ਵਿੱਚ 60 ਲੱਖ ਤੋਂ ਵੱਧ ਦੀ ਡਰੱਗ ਮਨੀ ਨੂੰ ਬਰਾਮਦ ਕੀਤਾ। ਉਤੇ ਨਸ਼ਾ ਤਸਕਰਾਂ ਦੀ ਦਿੱਲੀ ਵਿਖੇ ਸਥਿਤ ਪ੍ਰਾਪਰਟੀ ਨੂੰ ਵੀ ਛੱਪਤ ਕਰ ਲਿਆ ਗਿਆ। ਵਿਸ਼ੇ ਮੁਕੇਬਾਜੀ ਕੱਪ ਦੇ ਲਈ ਭਾਰਤੀ ਟੀਮ ਦਾ ਐਲਾਨ ਫੈਡਰੇਸ਼ਨ ਆਫ ਇੰਡੀਆ ਦੇ 30 ਜੂਨ ਤੋਂ 7 ਜੁਲਾਈ ਤੱਕ ਕਜ਼ਾਕਿਸਤਾਨ ਵਿੱਚ ਹੋਣ ਵਾਲੇ ਵਿਸ਼ੇ ਮੁਕੇਬਾਜ਼ ਕੱਪ ਦੇ ਲਈ ਟੀਮ ਇੰਡੀਆ ਦਾ ਐਲਾਨ ਕਰ ਦਿੱਤਾ। ਪੁਰਸ਼ਾਂ ਅਤੇ ਮਹਿਲਾ ਵਰਗ ਦੇ ਵਿੱਚ ਭਾਰਤ 60 ਭਾਰ ਵਰਗਾਂ ਵਿੱਚ ਹਿੱਸਾ ਲਵੇਗਾ ਕਜ਼ਾਕਿਸਤਾਨ ਜਾਣ ਵਾਲੀ ਟੀਮ ਵਿੱਚ ਹਰਿਆਣਾ ਦੀ 16 ਮੁੱਕੇਬਾਜ਼ ਸ਼ਾਮਿਲ ਨੇ 1 ਜੁਲਾਈ ਤੋਂ ਹੋਵੇਗਾ ਰੇਲ ਦਾ ਸਫ਼ਰ ਮਹਿੰਗਾ 1 ਜੁਲਾਈ 2025 ਤੋਂ ਰੇਲ ਰਾਹੀਂ ਯਾਤਰਾ ਕਰਨ ਵਾਲਿਆਂ ਨੂੰ ਦੋ ਨਵੇਂ ਬਦਲਾਅ ਦੇਖਣ ਨੂੰ ਮਿਲਣਗੇ ਪਹਿਲਾਂ ਉਹਨਾਂ ਨੂੰ ਤਤਕਾਲ ਟਿਕਟਾਂ ਬੁੱਕ ਕਰਾਉਣ ਦੇ ਲਈ ਈ ਆਧਾਰ ਪ੍ਰਮਾਣਿਕ ਕਰਨ ਦੀ ਲੋੜ ਹੋਵੇਗੀ ਅਤੇ ਦੂਜਾ ਟਿਕਟਾਂ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲੇਗਾ ਕਾਂਡਾ ਲੱਗਾ ਫੇਮ ਸ਼ਿਫਾਲੀ ਜਰੀਵਾਲਾ ਦਾ 42 ਸਾਲ ਦੀ ਉਮਰ ਦੇ ਹੋਇਆ ਦੇਹਾਂ ਅਦਾਕਾਰ ਅਤੇ ਮਾਡਲ ਸ਼ਿਫਾਲੀ ਜ਼ਰੀਵਾਲਾ ਦਾ ਸ਼ੁਕਰਵਾਰ ਦੀ ਰਾਤ ਅਚਾਨਕ ਦਿਹਾਂਤ ਹੋ ਗਿਆ ਸ਼ੁਰੂਆਤੀ ਜਾਂਚ ਰਿਪੋਰਟਾਂ ਦੇ ਅਨੁਸਾਰ ਸ਼ਿਫਾਲੀ ਨੂੰ ਦਿਲ ਦਾ ਦੌਰਾ ਪਿਆ ਜਿਸ ਤੋਂ ਬਾਅਦ ਉਸ ਨੂੰ ਉਸਦੇ ਪਤੀ ਪ੍ਰਗਤ त्याਗੀ ਤੁਰੰਤ ਹਸਪਤਾਲ ਲੈ ਗਏ ਹਾਲਾਂਕਿ ਡਾਕਟਰ ਅਦਾਕਾਰਾਂ ਦੀ ਜਾਨ ਨਹੀਂ ਬਚਾ ਸਕੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਉਸ ਦੀ ਮੌਤ ਦੀ ਖਬਰ ਤੋਂ ਬਾਅਦ ਫਿਲਮ ਇੰਡਸਟਰੀ ਅਤੇ ਫੈਨਸ ਦੇ ਵਿੱਚ ਸੋਗ ਦੀ ਲਹਿਰ ਜੋ ਹੈ ਪਸਰ ਗਈ ਅੱਜ ਪੰਜਾਬ ਪਰਦੇ ਵਿੱਚ ਪਵੇ ਗਾਮੀ ਜਾਣੋ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਲਈ ਲਾਰਟ ਹੋਇਆ ਜਾਰੀ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਸਵੇਰ ਧੁੰਮੀ ਅਤੇ ਤੇਜ਼ ਹਵਾਵਾਂ ਦੀ ਸੰਭਾਵਨਾ ਜਿਤਾਈ ਗਈ ਹੈ ਅੱਜ ਸ਼ਨੀਵਾਰ ਨੂੰ ਮੌਸਮ ਵਿਭਾਗ ਦੇ ਵੱਲੋਂ ਖਬਰ ਮਿਲੇ ਜਾਣ ਤੋਂ ਇੱਕ ਘੰਟਾ ਪਹਿਲਾਂ ਹੀ ਪਟਿਆਲਾ ਬੁਹਾਲੀ ਵਿੱਚ ਦਰਮਿਆਣੀ ਮੀਂਹ ਦੇ ਨਾਲ ਅਸਮਾਨੀ ਬਿਜਲੀ ਅਤੇ ਤੇਜ਼ ਹਵਾਵਾਂ ਦੀ ਸੰਭਾਵਨਾ ਜੋ ਹੈ ਜਿਤਾਈ ਜਾ ਰਹੀ ਹੈ ਪਿਛਲੇ 24 ਘੰਟਿਆਂ ਵਿੱਚ ਤਾਪਮਾਨ ਨੇ 3 ਡਿਗਰੀ ਸੈਲਸੀਅਸ ਦਾ ਵਾਧਾ ਜੋ ਹੈ ਦਰਜ ਕੀਤਾ ਗਿਆ